ਕੀ ਹੈ ਭਾਰਤ ਦੀ ਸਭ ਤੋਂ ਵੱਡੀ ਜੇਲ੍ਹ ਦਾ ਇਤਿਹਾਸ? ਗੈਂਗਸਟਰਾਂ ਤੋਂ ਲੈ ਕੇ ਸੀਐਮ ਤੱਕ ਸਭ ਨੇ ਇਸ 'ਚ ਬੰਦ। ਕਿਵੇਂ ਪਿਆ ਦਿੱਲੀ ਦੀ ਇਸ ਜੇਲ੍ਹ ਦਾ ਨਾਂ ਤਿਹਾੜ? ਤਿਹਾੜ ਜੇਲ੍ਹ, ਜਿਸ ਦਾ ਨਾਂ ਸੁਣਦੇ ਹੀ ਦਹਿਸ਼ਤ ਫੈਲ ਜਾਂਦੀ ਹੈ, ਲੋਕ ਘਬਰਾਉਣ ਲੱਗ ਜਾਂਦੇ ਨੇ, ਕਿਉਂਕਿ ਇਸ ਜੇਲ੍ਹ 'ਚ ਭਾਰਤ ਦੇ ਸਭ ਤੋਂ ਖਤਰਨਾਕ ਅਪਰਾਧੀ ਕੈਦ ਨੇ। ਵੱਡੇ ਵੱਡੇ ਗੈਂਗਸਟਰ ਜਿਵੇਂ ਛੋਟਾ ਰਾਜਨ, ਨੀਰਜ ਬਵਾਨਾ ਤੋਂ ਲੈ ਕੇ ਵੀਵੀਆਈਪੀ ਸਮੇਤ ਸੀਐਮ ਅਰਵਿੰਦ ਕੇਜਰੀਵਾਲ ਵੀ ਫਿਲਹਾਲ ਇਸ ਜੇਲ੍ਹ 'ਚ ਬੰਦ ਨੇ। ਪਰ ਹਰ ਕਿਸੇ ਦੇ ਜ਼ਿਹਨ 'ਚ ਸਵਾਲ ਆਉਂਦਾ ਹੈ ਕਿ ਇਸ ਜੇਲ੍ਹ ਦਾ ਨਾਂ ਤਿਹਾੜ ਕਿਉਂ ਹੈ? ਕਿਉਂ ਇਸ ਨੂੰ ਭਾਰਤ ਦੀ ਸਭ ਤੋਂ ਵੱਡੀ ਜੇਲ੍ਹ ਮੰਨਿਆ ਜਾਂਦਾ ਹੈ? ਇਸ ਦੇ ਪਿੱਛੇ ਦਾ ਇਤਿਹਾਸ ਕੀ ਹੈ? ਤੁਹਾਡੇ ਹਰ ਸਵਾਲ ਦਾ ਜਵਾਬ ਅੱਜ ਇਸ ਰਿਪੋਰਟ 'ਚ ਦਵਾਂਗੇ। ਤਿਹਾੜ ਜੇਲ੍ਹ ਭਾਰਤ ਦੀ ਹੀ ਨਹੀਂ, ਦੱਖਣ ਏਸ਼ੀਆ ਦੀ ਸਭ ਤੋਂ ਵੱਡੀ ਜੇਲ੍ਹ ਹੈ। ਰਾਜਧਾਨੀ ਯਾਨੀ ਦਿੱਲੀ 'ਚ ਬਣੀ ਇਸ ਜੇਲ੍ਹ 'ਚ ਨੌ ਕੇਂਦਰੀ ਜੇਲ੍ਹਾਂ ਨੇ। ਤਿਹਾੜ ਜੇਲ੍ਹ ਕਰੀਬ ਚਾਰ ਸੌ ਏਕੜ ਤੱਕ ਫੈਲੀ ਹੋਈ ਹੈ। ਫਿਲਹਾਲ ਇਸ ਜੇਲ੍ਹ 'ਚ ਕਰੀਬ ਦਸ ਹਜ਼ਾਰ ਕੈਦੀ ਰਹਿ ਸਕਦੇ ਨੇ, ਪਰ ਉੱਨੀ ਸੌ ਅਠਵੰਜਾ ਦੇ ਵਿੱਚ ਜਦੋਂ ਇਸ ਜੇਲ੍ਹ ਦੀ ਸਥਾਪਨਾ ਕੀਤੀ ਗਈ ਤਾਂ ਇਸ ਦੀ ਸਮਰੱਥਾ ਸਿਰਫ ਬਾਰਾਂ ਸੌ ਤਿਹੱਤਰ ਕੈਦੀਆਂ ਦੀ ਸੀ। ਹੁਣ ਤੁਹਾਨੂੰ ਦੱਸਦੇ ਹਾਂ ਇਸ ਦੇ ਨਾਮਕਰਨ ਦੀ ਸਟੋਰੀ। ਤਿਹਾੜ ਜੇਲ੍ਹ ਪਹਿਲਾਂ ਦਿੱਲੀ ਗੇਟ ਇਲਾਕੇ 'ਚ ਸਥਿਤ ਸੀ। ਉਸ ਸਮੇਂ ਇਹ ਛੋਟੀ ਜਿਹੀ ਹੁੰਦੀ ਸੀ, ਪਰ ਫਿਰ ਉੱਨੀ ਸੌ ਅਠਵੰਜਾ ਦੇ ਵਿੱਚ ਇਸ ਜੇਲ੍ਹ ਨੂੰ ਦਿੱਲੀ ਗੇਟ ਤੋਂ ਨਵੀਂ ਦਿੱਲੀ ਦੇ ਪੱਛਮੀ ਹਿੱਸੇ ਦੇ ਵਿੱਚ ਤਿਹਾੜ ਪਿੰਡ 'ਚ ਤਬਦੀਲ ਕਰ ਦਿੱਤਾ ਗਿਆ। ਦੱਸ ਦਈਏ ਕਿ ਤਿਹਾੜ ਦਿੱਲੀ ਦੇ ਸਭ ਤੋਂ ਪੁਰਾਣੇ ਪਿੰਡਾਂ ਵਿੱਚੋਂ ਇੱਕ ਹੈ। ਕਿਉਂਕਿ ਤਿਹਾੜ ਪਿੰਡ ਵਿੱਚ ਇਹ ਜੇਲ੍ਹ ਬਣੀ ਹੋਈ ਸੀ, ਇਸ ਲਈ ਨਵੀਂ ਜੇਲ੍ਹ ਦਾ ਨਾਂ ਤਿਹਾੜ ਜੇਲ੍ਹ ਰੱਖਿਆ ਗਿਆ। ਬਾਅਦ ਦੇ ਵਿੱਚ ਜੇਲ੍ਹ ਦਾ ਵਿਸਥਾਰ ਹੁੰਦਾ ਗਿਆ ਤੇ ਇਹ ਸਾਰੇ ਪਿੰਡਾਂ ਦੇ ਵਿੱਚ ਫੈਲ ਗਈ। ਉੱਨੀ ਸੌ ਨੱਬੇ 'ਚ ਜ਼ਿਲ੍ਹਾ ਪੱਧਰੀ ਤਿਹਾੜ ਜੇਲ੍ਹ ਨੂੰ ਕੇਂਦਰੀ ਜੇਲ੍ਹ ਵਿੱਚ ਅਪਗ੍ਰੇਡ ਕੀਤਾ ਗਿਆ। ਇਸ ਨੂੰ ਕੇਂਦਰੀ ਜੇਲ੍ਹ ਨੰਬਰ ਚਾਰ ਦਾ ਨਾਂ ਦਿੱਤਾ ਗਿਆ। ਸਮੇਂ ਦੇ ਨਾਲ ਨੌ ਕੇਂਦਰੀ ਜੇਲ੍ਹਾਂ ਇਸ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ। ਮੰਨਿਆ ਜਾਂਦਾ ਕਿ ਇਸ ਜੇਲ੍ਹ ਦੀ ਸਥਾਪਨਾ ਸਤਾਰ੍ਹਵੀਂ ਸਦੀ 'ਚ ਇੱਕ ਮੁਸਲਮਾਨ ਸ਼ਾਸਕ ਨੇ ਕੀਤੀ ਸੀ। ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਵੇਗੀ ਕਿ ਦਿੱਲੀ ਦੀ ਇਸ ਜੇਲ੍ਹ ਦੀ ਪਹਿਲਾਂ ਕਮਾਨ ਪੰਜਾਬ ਸਰਕਾਰ ਦੇ ਹੱਥ ਹੁੰਦੀ ਸੀ। ਦਰਅਸਲ ਜਦੋਂ ਤਿਹਾੜ ਜੇਲ੍ਹ ਨੂੰ ਨਵੀਂ ਦਿੱਲੀ ਦੇ ਵਿੱਚ ਤਬਦੀਲ ਕੀਤਾ ਗਿਆ ਤਾਂ ਉਦੋਂ ਇਸ ਦਾ ਕੰਟਰੋਲ ਕੇਂਦਰ ਜਾਂ ਦਿੱਲੀ ਸਰਕਾਰ ਕੋਲ ਨਹੀਂ। ਤਿਹਾੜ ਜੇਲ੍ਹ ਦੀ ਅਧਿਕਾਰਕ ਵੈਬਸਾਈਟ ਦੇ ਮੁਤਾਬਕ ਆਜ਼ਾਦੀ ਤੋਂ ਬਾਅਦ ਵੀਹ ਸਾਲਾਂ ਤੱਕ ਦਿੱਲੀ ਜੇਲ੍ਹ ਦਾ ਪ੍ਰਸ਼ਾਸਨਿਕ ਕੰਟਰੋਲ ਪੰਜਾਬ ਸਰਕਾਰ ਦੇ ਕੋਲ ਸੀ। ਉੱਨੀ ਸੌ ਛਿਆਹਠ ਦੇ ਵਿੱਚ ਦਿੱਲੀ ਦੀਆਂ ਜੇਲ੍ਹਾਂ ਦਾ ਕੰਟਰੋਲ ਦਿੱਲੀ ਪ੍ਰਸ਼ਾਸਨ ਦੇ ਕੋਲ ਆ ਗਿਆ। ਹਾਲਾਂਕਿ ਉਦੋਂ ਵੀ ਪੰਜਾਬ ਜੇਲ੍ਹ ਮੈਨੂਅਲ ਉੱਥੇ ਲਾਗੂ ਸੀ। ਬਾਅਦ ਦੇ ਵਿੱਚ ਦਿੱਲੀ ਜੇਲ੍ਹ ਮੈਨੂਅਲ ਦਾ ਖਰੜਾ ਤਿਆਰ ਕੀਤਾ ਗਿਆ ਤੇ ਅਪ੍ਰੈਲ ਉੱਨੀ ਸੌ ਅਠਾਸੀ ਦੇ ਵਿੱਚ ਇਸ ਨੂੰ ਲਾਗੂ ਕੀਤਾ ਗਿਆ। ਵਰਤਮਾਨ ਦੇ ਵਿੱਚ ਦਿੱਲੀ ਦੀਆਂ ਜੇਲ੍ਹਾਂ ਨੂੰ ਦਿੱਲੀ ਜੇਲ੍ਹ ਮੈਨੂਅਲ ਦੇ ਅਨੁਸਾਰ ਚਲਾਇਆ ਜਾ ਰਿਹਾ ਹੈ, ਜੋ ਕਿ ਜਨਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਲਾਗੂ ਕੀਤਾ ਗਿਆ ਸੀ। Bureau report, P T C News.